ਯਾਵਰੋੜੇ ਪੰਨ ਬਸ ਪੀਆਰਟੀਸੀ ਕੰਟਰੈਕਟਰ ਵਰਕਰਾਂ ਦਾ ਯੂਨੀਅਨ ਫਰੀਕੋਟ ਤੋਂ ਡਿਪੂ ਪ੍ਰਧਾਨ ਆ ਜੀ ਦੇਖੋ ਜੀ ਅੱਜ ਦਾ ਜਿਹੜਾ ਬੰਦ ਦਾ ਸਾਡਾ ਕਰਨ ਦਾ ਮੁੱਖ ਕਾਰਨ ਇਹ ਆ ਕਿ ਕਿਉਂਕਿ ਵਿਭਾਗ ਵਿੱਚ ਪ੍ਰਾਈਵੇਟ ਬੱਸਾਂ ਪਾ ਕੇ ਵਿਭਾਗ ਦਾ ਮੈਨੇਜਮੈਂਟ ਤੇ ਸਰਕਾਰ ਨਿੱਜੀਕਰਨ ਚਾਹੁੰਦਾ ਹੈ ਕਰਨਾ ਚਾਹੁੰਦੀ ਹੈ ਇਸ ਨਿੱਜੀਕਰਨ ਨੂੰ ਰੋਕਣ ਵਾਸਤੇ ਅਸੀਂ ਇਹ ਬੰਦ ਕੀਤਾ ਹੈ ਕਿ ਵਿਭਾਗ ਨੂੰ ਬਚਾਉਣਾ ਹੀ ਸਾਡਾ ਕੰਮ ਆ ਕਿਉਂਕਿ ਜੇ ਵਿਭਾਗ ਚੱਲੂਗਾ ਤਾਂ ਹੀ ਸਾਨੂੰ ਤਨਖਾਹਾਂ ਮਿਲ ਗਿਆ ਦੂਜੇ ਪਾਸੇ ਆਵਾਦਵੀ ਪਾਰਟੀ ਦੀ ਸਰਕਾਰ ਜਿਹੜੇ ਸੱਤਾ 'ਚ ਵਾਅਦੇ ਕਰਕੇ ਆਈ ਸੀ ਵੀ ਅਸੀਂ ਕੱਚਾ ਨਾ ਦਾ ਇੱਕ ਸ਼ਬਦ ਨਹੀਂ ਰਹਿਣ ਦੇਣਾ ਜਿਹੜਾ ਹਰਾ ਪੈਣਾ ਉਹ ਕੱਚੇ ਮੁਲਾਜ਼ਮਾਂ ਦੀ ਭਲਾਈ ਖਾਤਰ ਚੱਲੂਗਾ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਖਾਤਰ ਚੱਲੂਗਾ ਦੇਖੋ ਜੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਤਾਂ ਕੀ ਕਰਨਾ ਦੂਜੇ ਪਾਸੇ ਵਿਭਾਗ ਜਾਂ ਸਰਕਾਰ ਮੈ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਦੇ ਰਹੀ ਇਸ ਕਰਕੇ ਅਸੀਂ ਇਹ ਬੰਦ ਕੀਤਾ ਜੇਕਰ ਮੈਕਮਾ ਕਿਲੋਮੀਟਰ ਬੱਸਾਂ ਅੱਜ ਟੈਂਡਰ ਖੋਲਦਾ ਫਿਰ ਅਸੀਂ ਜਿਵੇਂ ਜਥੇਬੰਦੀ ਦਾ ਮੈਸੇਜ ਆਊਗਾ ਪ੍ਰੋਪਰ ਸ਼ਹਿਰ ਬੰਦ ਇਹ ਫ੍ਰੀਕੋਟ ਸ਼ਹਿਰ ਬੰਦ ਕਰਨ ਨੂੰ ਕਹਣਗੇ ਅਸੀਂ ਫ੍ਰੀਕੋਟ ਸ਼ਹਿਰ ਬੰਦ ਕਰਾਂਗੇ ਜਿਹੜੇ ਜਿਹੜੇ ਸ਼ਹਿਰ ਬੰਦਦਾ ਸੱਦਾ ਆਊਗਾ ਜਥੇਬੰਦੀ ਹੋ ਸੱਦੇ ਨੂੰ ਪ੍ਰਵਾਨ ਕਰਕੇ ਸੱਦੇ ਤੇ ਫੁੱਲ ਚੜਾਵੇ ਜਿਹੜੇ ਮੰਤਰੀ ਸਾਹਿਬ ਅੱਗੇ ਜਿਹੜੀ ਮੀਟਿੰਗ ਦੇ ਵਿੱਚ ਹੋਇਆ ਸੀਗਾ ਵੀ ਇਹ ਟੈਂਡਰ ਨਹੀਂ ਪਾਸ ਕੀਤਾ ਜਾ ਉਹ ਜਿਹੜੀ ਗੱਲ ਹੈ ਕਿ ਜਿਹੜਾ ਉਹਨਾਂ ਨੇ ਅੱਜ ਜਿਹੜਾ ਟੈਂਡਰ ਨੂੰ ਅੱਜ ਪ੍ਰਵਾਨ ਕੀਤਾ ਨਹੀਂ ਦੇਖੋ ਜੀ ਇਹ ਪ੍ਰਾਈਵੇਟ ਘਰਾਣਿਆਂ ਦੁਆਰਾ ਮੈਨੇਜਮੈਂਟ ਤੇ ਸਰਕਾਰ ਮਿਲ ਕੇ ਮਿਲੀ ਭੁਗਤ ਨਾਲ ਇੱਕ ਵਿਭਾਗਾਂ ਨੂੰ ਬੰਦ ਕਰਨਾ ਚਾਹੁੰਦੀ ਹੈ ਪਹਿਲਾਂ ਜਿਵੇਂ ਰਮਲ ਪਲਾਂਟ ਹੁੰਦੇ ਸੀ ਆਪਣੇ ਬਠਿੰਡਾ ਬੰਦ ਕੀਤਾ ਆਪਣੇ ਸ਼ੂਗਰ ਮਿੱਲਾਂ ਬੰਦ ਕੀਤੀਆਂ ਬਿਜਲੀ ਬੋਰਡ ਤੋੜ ਕੇ ਕਾਰਪੋਰੇਸ਼ਨ ਬਣਾਈ ਇਸ ਤਰ੍ਹਾਂ ਵਿਭਾਗਾਂ ਦਾ ਨਿੱਜੀਕਰਨ ਕਰਕੇ ਪ੍ਰਾਈਵੇਟ ਵੱਡੇ ਲੋਕਾਂ ਨੂੰ ਲਾਹਾ ਦੇਣਾ ਚਾਹੁੰਦੀ ਆ ਇਸ ਕਰਕੇ ਜਥੇਬੰਦੀ ਨੇ ਇਹ ਐਕਸ਼ਨ ਉਲਿੱਕਿਆ ਕਿਉਂਕਿ ਵਿਭਾਗ ਨਾਲ ਪਿਛਲੀ ਮੀਟਿੰਗ ਦੌਰਾਨ ਸਾਡਾ ਇਹ ਜਥੇਬੰਦੀ ਨੇ ਇਹ ਕਿਹਾ ਸੀ ਕਿ ਕਿਲੋਮੀਟਰ ਬੱਸਾਂ ਇੰਨੇ ਹੀ ਫਾਇਦੇਮੰਦ ਆ ਮਹਿੰਦ ਦੇ ਅਧਿਕਾਰੀ ਇਹ ਐਫੀਡਵਿਟ ਦੇ ਦੇਣ ਜੇਕਰ ਕੱਲ ਨੂੰ ਕਿਲੋਮੀਟਰ ਬੱਸਾਂ ਘਾਟੇ ਵੰਦ ਘਾਟਾ ਪਾਉਂਦੀਆਂ ਮਹਿਕਮੇ ਨੂੰ ਸਾਡੀ ਤਨਖਾਹਾਂ ਵਿੱਚ ਪੂਰਤੀ ਕੀਤੀ ਜਾਵੇ ਜਾਂ ਉਹਨਾਂ ਦੀ ਪ੍ਰੋਟੀਆਂ ਵਿੱਚ ਪੂਰਤੀ ਕੀਤੀ ਜਾਵੇ ਮੈਨੇਜਮੈਂਟ ਦੇ ਅਧਿਕਾਰੀ ਉਸ ਪਾਸੇ ਵੀ ਨਹੀਂ ਆ ਰਹੇ ਕਹਿੰਦਾ ਭਾਵਾ ਮੈਨੇਜਮੈਂਟ ਦੇ ਅਧਿਕਾਰੀ ਕਿਲੋਮੀਟਰ ਦਾ ਪਾਉਣਾ ਚਾਹੁੰਦੇ ਆ ਮਹਿਕਮੇ ਦੀ ਲੁੱਟ ਦਾ ਕਰਾਉਣਾ ਚਾਹੁੰਦੇ ਆ ਐਫੀਡੇਵਿਟ ਦੇਣ ਨੂੰ ਤਿਆਰ ਨਹੀਂ ਕਿਉਂਕਿ ਐਫੀਡੇਵਿਟ ਤਾਂ ਤਾਂ ਦੇਣਗੇ ਨਾ ਜੇ ਕਿਲੋਮੀਟਰ ਫਾਇਦੇਮੰਦ ਸੌਦਾ ਹੋਊਗੀ ਕਿਲੋਮੀਟਰ ਘਾਟੇਮੰਦ ਸੌਦਾ ਹੈ ਘਾਟੇਮੰਦ ਤੇ ਕਿੱਥੋਂ ਐਫੀਡੇਵਿਟ ਦੇਣਗੇ ਪ੍ਰਧਾਨ ਜੀ ਜੇ ਗੱਲ ਕਰੀਏ ਤਾਂ ਮੁਫਤ ਸਿਹਤ ਮੁਫਤ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਪਾਸ ਸਹੂਲਤਾਂ ਇੱਕ ਪਾਸੇ ਉਹਨਾਂ ਤਨਖਾਹ ਨਹੀਂ ਦਿੱਤੀ ਜਾ ਰਹੀ ਕੀ ਕਹਿਣਾ ਚਾਹੋਗੇ ਜੀ ਦੇਖੋ ਜੀ ਚਲੋ ਇਹ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਸੀ ਇਹਨਾਂ ਦਾ ਵਿਰੋਧ ਨਹੀਂ ਕਰਦੇ ਸਰਕਾਰ ਦੀ ਜੋ ਮਨਸ਼ਾ ਚਾਈਲਡ ਕੇਅਰਸ ਵੀ ਫ੍ਰੀ ਕਰਦੇ ਸਾਨੂੰ ਉਹਦੇ ਨਾਲ ਕਿੰਤੂ ਪਰੰਪਰੀ ਪਰ ਵਿਭਾਗ ਨੂੰ ਚਲਾਉਣ ਵਾਸਤੇ ਬਕਾਇਦਾ ਬਜਟ ਰੱਖਿਆ ਜਾਣਾ ਚਾਹੀਦਾ ਹੈ ਜਿਹੜੇ ਮਲਾਜਮਾਂ ਨੂੰ ਹੁਣ ਦੇਖੋ ਅੱਜ 14 ਤਰੀਕ ਹੋ ਗਈ ਤਨਖਾਹ ਦਾ ਕੋਈ ਸਮਾਚਾਰ ਨਹੀਂ ਵੀ ਕਦੋਂ ਤਨਖਾਹ ਆਊਗੀ ਉੱਤੋਂ ਦੁਆਲੀ ਦਾ ਤਿਉਹਾਰ ਆ ਗਿਆ ਜੇ 1.5 ਡੇਡ ਮਹੀਨਾ ਮਲਾਜਮਾਂ ਦੀ ਤਨਖਾਹਾਂ ਲੇਟ ਹੋਣੀਆਂ ਮਲਾਜਮ ਖੁੱਖੇ ਪੇਟ ਆਦੇ ਘਰ ਜਾਊਗਾ ਖਾਲੀ ਹੱਥ ਆਦੇ ਘਰ ਜਾਊਗਾ ਤੇ ਬੱਚਿਆਂ ਨੂੰ ਦੀਵਾਲੀ ਤੇ ਕੀ ਲੈ ਕੇ ਦਊਗਾ ਰਿਸ਼ਤੇਦਾਰਾਂ ਚ ਭੈਣਾ ਭਰਾਵਾਂ ਨੂੰ ਜੋ ਮਿਲਵਰਤਨ ਬਣਿਆ ਦੱਸੋ ਕੀ ਲੈ ਕੇ ਜਾਊਗਾ ਇਸ ਕਰਕੇ ਸਰਕਾਰਾਂ ਦੀ ਘਟੀਆਂ ਨੀਤੀਆਂ ਨੂੰ ਤੋਂ ਅਸੀਂ ਤੰਗ ਹੋ ਕੇ ਅੱਜ ਦਾ ਇਹ ਬੰਦ ਦਾ ਇਹ ਪ੍ਰੋਗਰਾਮ ਲਿਖਿਆ ਜੀ ਕਿੰਨੀ ਅਕੋ ਬੱਸਾਂ ਬੰਦ ਕੀਤੀਆਂ ਗਈਆਂ ਜਾਂ ਕਿਹੜੇ ਰੂਟ ਬੰਦ ਹੈ ਦੇਖੋ ਜੀ ਅੱਜ ਦਾ ਬੰਦ ਦਾ ਸੱਦਾ ਸੀ ਅਸੀਂ ਪਹਿਲਾਂ ਵਿਭਾਗ ਤੇ ਮੈਨੇਜਮੈਂਟ ਨੂੰ ਚੇਤਾਵਨੀ ਦਿੱਤੀ ਸੀ ਜੇਕਰ ਤੁਸੀਂ ਮਹਿਕਮੇ ਦਾ ਨਿੱਜੀਕਰਨ ਕਰਦੇ ਆ ਪ੍ਰਾਈਵੇਟ ਘਟਾਣੇ ਹੱਥ ਮਹਿਕਮੇ ਨੂੰ ਸੌਂਪਣਾ ਚਾਹੁੰਦੇ ਆ ਤਾਂ ਅਸੀਂ ਫਿਰ ਅਸੀਂ ਬੰਦ ਕਰਾਂਗੇ ਲਗਭਗ ਸਾਡਾ ਕਾਫੀ ਦਿਨ ਪਹਿਲਾਂ ਨੋਟਿਸ ਜਾ ਚੁੱਕਿਆ ਸੀ ਅਸੀਂ 2-3 ਦਿਨ ਪਹਿਲਾਂ ਜੁਲੰਦਰ ਕਨਵੈਨਸ਼ਨ ਕਰਕੇ ਵੀ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ ਵੀ ਸਾਡੀ ਜਥੇਬੰਦੀ ਦੀ ਫੁੱਲ ਤਿਆਰੀ ਆ ਤੁਸੀਂ ਟਲ ਜੋ ਪਰ ਵਿਭਾਗ ਅੱਜ ਵੀ ਕਿਲੋਮੀਟਰ ਦਾ ਬੱਸਾਂ ਦਾ ਟੈਂਡਰ ਲੈ ਕੇ ਆਇਆ ਦੂਸਰੇ ਪਾਸੇ ਬੱਸਾਂ ਅਸੀਂ 11ਵੇਂ ਸਰਵਿਸ ਬੰਦ ਕੀਤੀ ਸੀ ਕੁਝ ਬੱਸਾਂ ਜੇ ਰੂਟ ਤੇ ਜਿਵੇਂ ਜਿਵੇਂ ਡਿਪੋਆਂ ਚ ਆਉਣਗੀਆਂ ਡਿਪੋ 'ਚ ਬੱਸਾਂ ਜਮਾ ਹੁੰਦੀਆਂ ਜਾਣਗੀਆਂ ਤੱਕ ਪੱਗ ਸਾਡੇ ਹੁਣ ਤੱਕ 30 35 30 ਤੋਂ 35 ਟਾਈਮ ਮਿਸ ਹੋ ਚੁੱਕਿਆ ਕਿਉਂਕਿ ਆ ਵਰਕਰ ਸਾਡੇ ਬੱਸਾਂ ਬੰਦ ਕਰਕੇ ਹੁਣ ਆਪ ਵਾਰੇ ਹੋ ਕੇ ਰੁਕਰੇ ਆ ਕਿਉਂਕਿ ਵਿਭਾਗ ਚੱਲੂਗਾ ਤਾਂ ਹੀ ਸਾਨੂੰ ਤਨਖਾਵਾ ਮਿਲਣੀ ਹੈ ਤਾਂ ਹੀ ਅਸੀਂ ਪੱਕੇ ਨੂੰ ਆਵਾਂਗੇ ਜੇਕਰ ਅੱਜ ਨੋਟੀਫਿਕੇਸ਼ਨ ਜਾਰੀ ਹੋਏ ਅੰਦਾਜ਼ਾ ਕਿ ਫੋਟਾ ਸਿੰਘ ਅਸੇ ਟਿਕਾਉ ਬਿਲਕੁਲ ਜੀ ਅੱਜ ਜੇਕਰ ਟੈਂਡਰ ਖੁੱਲਦਾ ਅਸੀਂ ਫਿਰ ਸ਼ਹਿਰ ਬੰਦ ਚਾਹੇ ਛੋਟੇ ਸ਼ਹਿਰ ਵੀ ਬੰਦ ਕਰਨੇ ਭੀ ਰੋਡ ਬੰਦ ਜਿਵੇਂ ਸਾਡੀ ਜਥੇਬੰ ਬੈਸੀ ਗੱਲ ਕਰੀਏ ਤਾਂ ਕਿੰਨੇ ਟਾਈਮ ਦੀ ਹੜਤਾਲ ਆ ਤੁਹਾਡੀ ਦੇਖੋ ਜੀ ਹੜਤਾਲਾਂ ਨਿੱਥੇ ਸਮੇਂ ਵਲੀ ਜਾ ਸਕਦੀ ਹੈ ਕਿਉਂਕਿ ਵਿਭਾਗ ਨੇ ਜੇਕਰ ਹੱਲ ਕਰਨਾ ਹੁੰਦਾ ਸਾਡੀ ਪਹਿਲਾਂ ਮੀਟਿੰਗ ਬੁਲਾ ਕੇ ਇਹਨਾਂ ਦਾ ਹੱਲ ਕਰਦੀ ਪਰ ਵਿਭਾਗ ਜਾਣ ਬੁੱਝ ਕੇ ਬੱਸਾਂ ਬੰਦ ਕਰਾ ਕੇ ਰਾਜੀ ਆ ਇੱਕ ਪਾਸੇ ਜਦੋਂ ਅਸੀਂ ਹੜਤਾਲ ਕਰਦੇ ਆ ਤਾਂ ਟਰਾਂਸਪੋਰਟ ਮੰਤਰੀ ਦਾ ਬਿਆਨ ਹੁੰਦਾ ਵੀ ਇਹ ਪ੍ਰਾਈਵੇਟ ਤੋਂ ਕੋਟੀਆਂ ਰਕਮਾਂ ਲੈਂਦੇ ਆ ਜਦੋਂ ਇਹ ਬੱਸਾਂ ਰੈਲੀਆਂ ਚ ਭੇਜਦੇ ਆ ਉਦੋਂ ਵਿਭਾਗ ਦਾ ਕਿੰਨਾ ਨੁਕਸਾਨ ਹੁੰਦਾ ਕਿੰਨੇ ਲੋਕ ਖੱਜਲ ਖਵਾਰ ਹੁੰਦੇ ਆ ਉਦੋਂ ਕੀ ਗੱਲ ਹੈ ਟਰਾਂਸਪੋਰਟ ਮੰਤਰੀ ਜਾਂ ਵਿਭਾਗ ਦੇ ਅਧਿਕਾਰੀ ਉਹਨਾਂ ਤੋਂ ਪੈਸੇ ਲੈਂਦੇ ਆ ਅਸੀਂ ਇਹਦੇ ਹੱਕੀ ਤੇ ਜਾਇਜ਼ ਮੰਗਾ ਖਾਤਰ ਸੰਘਰਸ਼ ਕਰਦੇ ਜਾ ਰਹੇ ਆ ਅਸੀਂ ਲਗਭਗ ਸਵਾ ਮਹੀਨਾ ਪਹਿਲਾਂ ਨੋਟਿਸ ਜਾਰੀ ਕਰਦੇ ਆ ਵੀ ਵਿਭਾਗ ਸਾਨੂੰ ਜਾਂ ਮੈਨੇਜਮੈਂਟ ਜਾਂ ਸਰਕਾਰ ਸਾਨੂੰ ਬੁਲਾ ਕੇ ਸਾਡੀਆਂ ਮੰਗਾਂ ਦਾ ਹੱਲ ਕਰੇ ਪਰ ਸਰਕਾਰ ਮੈਨੇਜਮੈਂਟ ਮੰਗਾਂ ਦਾ ਹੱਲ ਨਾ ਕਰਨ ਤੇ ਕਰਕੇ ਸਾਨੂੰ ਇਟਾਲ ਕਰਨੀ ਪਈ